ਜੈਸ ਜੀਵ ਦੇ ਚੰਦ ਸੂਰਜ ਬਰਾਬਰ ਹੋ ਗਏ, ਉਹਨੂੰ ਪ੍ਰਕਾਸ਼ ਰੂਪ ਪਰਮਾਤਮਾ ਦੇ ਦਰਸ਼ਨ ਹੁੰਦੇ ਨੇ। ਗੁਰਬਾਣੀ ਵਿੱਚ ਵੀ ਮਹਾਰਾਜ ਦੱਸਦੇ ਆ, ਚੰਦ ਸੂਰਜ ਦੋਏ ਸਮ ਕਰ ਰਾਖੋ, ਬ੍ਰਹਮ ਜੋਤ ਮਿਲ ਜਾਊਂਗੋ। ਚੰਦ ਸੂਰਜ ਕਿਹਾ ਗਿਆ ਸਾਡੇ ਨੇਤਰਾਂ ਨੂੰ। ਖੱਬਾ ਪਾਸਾ ਜੋ ਹੈ, ਜੋ ਸਾਡੀ ਖੱਬੀ ਅੱਖ ਹੈ, ਇਸ ਨੂੰ ਚੰਦਰਮਾ ਦਾ ਦਿੱਤਾ ਗਿਆ ਨਾਮ। ਜੋ ਸਾਡੀ ਸੱਜੀ ਅੱਖ ਹੈ, ਇਸ ਨੂੰ ਸੂਰਜ ਦਾ ਨਾਮ ਦਿੱਤਾ ਗਿਆ। ਮਹਾਰਾਜ ਕਹਿੰਦੇ ਚੰਦ ਸੂਰਜ ਦੋਏ ਸਮ ਕਰ ਰੱਖੋ, ਕਹਿੰਦੇ ਇਹਨਾਂ ਨੂੰ ਤੁਸੀਂ ਬਰਾਬਰ ਕਰ ਲਓ। ਜਿਉਂ ਹੀ ਕਹਿੰਦੇ ਤੁਸੀਂ ਇਹਨਾਂ ਨੂੰ ਬਰਾਬਰ ਕਰੋਗੇ ਤਾਂ ਤੁਹਾਨੂੰ ਬ੍ਰਹਮ ਪ੍ਰਕਾਸ਼ ਦੇ ਦਰਸ਼ਨ ਹੋਣਗੇ। ਇਹ ਜੋ ਵਿਧੀ ਹੈ, ਇਸ ਦਾ ਵੀ ਅਭਿਆਸ ਕਰਨਾ ਪੈਂਦਾ। ਰੀਤ ਸੰਧੂ ਜੀ ਆਪਾਂ ਨੂੰ ਕਮੈਂਟ ਕਰਦੇ ਆ, ਵਾਹਿਗੁਰੂ ਜੀ ਇੱਕ ਚੈਨਲ ਹੈ, ਉਹਦੇ ਵਿੱਚ ਨੱਕ ਤੇ ਖੁੱਲ੍ਹੀਆਂ ਅੱਖਾਂ ਵਿੱਚ ਧਿਆਨ ਲਗਾਉਂਦੇ ਨੇ ਤੇ ਕਹਿੰਦੇ ਨੇ ਕਿ ਇੱਕ ਦ੍ਰਿਸ਼ਟ ਹੋਵੇਗੀ ਔਰ ਪ੍ਰਕਾਸ਼ ਰੂਪ ਵਿੱਚ ਦਰਸ਼ਨ ਹੋਣਗੇ, ਕੀ ਇਹ ਠੀਕ ਹੈ? ਵਾਹਿਗੁਰੂ ਜੀ ਮੈਂ ਥੋੜ੍ਹਾ ਕੰਫਿਊਜ਼ ਹੋ ਗਈ ਹਾਂ। ਵਾਹਿਗੁਰੂ ਜੀ, ਬਾਣੀ ਦੇ ਵਿੱਚ ਵੀ ਆਪਾਂ ਨੂੰ ਇਸ ਚੀਜ਼ ਬਾਰੇ, ਇਸ ਗੱਲ ਬਾਰੇ, ਇਸ ਵਿਧੀ ਬਾਰੇ ਦੱਸਿਆ ਹੈ। ਇਸ ਵਿਧੀ ਦਾ ਸਾਨੂੰ ਅਭਿਆਸ ਕਰਨਾ ਪੈਂਦਾ, ਖਾਸ ਕਰ ਸੰਤਾਂ ਮਹਾਂਪੁਰਸ਼ਾਂ ਗੁਰਮੁਖਾਂ ਦੇ ਸੰਗ ਦੇ ਵਿੱਚ ਜਾ ਕੇ। ਜੇ ਆਪ ਮੁਹਾਰੇ ਆਪਾਂ ਕਰਾਂਗੇ ਤਾਂ ਹੋ ਸਕਦਾ ਅੱਖਾਂ ਸਾਡੀਆਂ ਭਾਰੀ ਹੋ ਜਾਣ। ਸਾਡੀ ਜੋ ਦ੍ਰਿਸ਼ਟੀ ਆ ਉਹ ਇੱਕ ਦ੍ਰਿਸ਼ਟ ਨਹੀਂ ਹੈ, ਤੇ ਇਹ ਜੋ ਅਭਿਆਸ ਹੈ ਸਾਨੂੰ ਇੱਕ ਦ੍ਰਿਸ਼ਟ ਕਰਨਾ ਸਿਖਾਉਂਦਾ ਆ। ਅਸੀਂ ਦ੍ਰਿਸ਼ਟੀ ਨੂੰ ਇੱਕ ਦ੍ਰਿਸ਼ਟ ਕਰਨਾ ਹੁੰਦਾ। ਹੁਣ ਜਿਵੇਂ ਆਪਾਂ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਦੇ ਹਾਂ, ਉਹਦੇ ਨਾਲ ਕੀ ਹੈ ਕਿ ਜੋ ਸਾਡੇ ਸਵਾਸਾਂ ਦਾ ਹੈ ਨਾ ਸੰਤੁਲਨ ਵਿਗੜਿਆ ਹੋਇਆ, ਉਹ ਠੀਕ ਹੁੰਦਾ ਆਪਣੇ ਆਪ। ਜੋ ਆਪਾਂ ਅੱਖਾਂ ਬੰਦ ਕਰਕੇ ਸਾਹਮਣੇ ਹਨੇਰੇ ਨੂੰ ਵੇਖ ਰਹੇ ਹਾਂ, ਮਨ ਦਾ ਆਸਣ ਇੱਥੇ ਲਾਇਆ ਹੈ, ਇੱਥੇ ਲਗਾਤਾਰ ਆਪਾਂ ਵੇਖੀ ਜਾਂਦੇ ਹਾਂ, ਜੋ ਸਾਡੇ ਚੰਦ ਸੂਰਜ ਆ ਇਹ ਵੀ ਸਹਿਜ ਸੁਭਾਏ ਹੀ ਬਰਾਬਰ ਹੋ ਜਾਂਦੇ ਆ। ਜਦੋਂ ਇਹ ਦੋਵੇਂ ਕੰਮ ਕਿਸੇ ਨਾਮ ਅਭਿਆਸੀ ਦੇ ਨਾਲ ਇਹ ਘਟਨਾ ਵਾਪਰਦੀ ਆ ਤਾਂ ਉਸ ਸਮੇਂ ਉਸ ਜੀਵ ਨੂੰ ਪਰਮਾਤਮਾ ਦੇ ਪ੍ਰਕਾਸ਼ ਦੇ ਦਰਸ਼ਨ ਹੁੰਦੇ ਨੇ। ਹੁਣ ਇਹ ਦੋਵੇਂ ਚੀਜ਼ਾਂ ਹੋਣੀਆਂ ਜ਼ਰੂਰੀ ਆ। ਹੁਣ ਕਈ ਵਾਰ ਤਾਂ ਆਪਣੀ ਹੋ ਸਕਦਾ ਜੋ ਸਵਾਸਾਂ ਦਾ ਸੰਤੁਲਨ ਆ ਉਹ ਠੀਕ ਹੋ ਜਾਵੇ, ਪਰ ਨੇਤਰਾਂ ਦਾ ਸੰਤੁਲਨ ਨਾ ਠੀਕ ਹੋਇਆ ਹੋਵੇ। ਹੁਣ ਜੋ ਸਵਾਸਾਂ ਦਾ ਸੰਤੁਲਨ ਆ ਉਹ ਤਾਂ ਆਪਾਂ ਗੁਰਮੰਤਰ ਦੇ ਨਾਲ ਹੀ ਠੀਕ ਕਰ ਲੈਂਦੇ ਆ। ਜੋ ਨੇਤਰਾਂ ਦਾ ਸੰਤੁਲਨ ਆ ਉਹ ਆਪਾਂ ਅਭਿਆਸ ਵੀ ਕਰ ਸਕਦੇ ਹਾਂ। ਦੇਖੋ, ਮੇਨ ਵੈਸੇ ਇਹ ਗੱਲ ਆ ਕਿ ਜੋ ਸਾਡੇ ਨੇਤਰ ਆ ਉਹ ਜਿੰਨਾ ਆਪਾਂ ਵਿਚਾਰਾਂ ਦੇ ਵਿੱਚ ਆਪਣੇ ਓਨੇ ਹੀ ਜ਼ਿਆਦਾ ਨੇਤਰ ਖੁੱਲ੍ਹੇ ਹੁੰਦੇ ਆ। ਜੋ ਨਾਮ ਅਭਿਆਸੀ ਹੁੰਦੇ ਆ, ਪਰਮਾਤਮਾ ਦਾ ਸਿਮਰਨ ਕਰਦੇ ਆ, ਉਹਨਾਂ ਦੇ ਨੇਤਰ ਆਪਾਂ ਵੇਖਾਂਗੇ ਨਾ ਬਹੁਤ ਹੀ ਪਿਆਰ ਵਾਲੇ ਬਣੇ ਹੋਣਗੇ।
ਤੇ ਪੂਰੇ ਨਹੀਂ ਖੁੱਲ੍ਹੇ ਹੁੰਦੇ, ਆਪਾਂ ਅੱਧੀਆਂ ਅੱਖਾਂ ਕਹਿ ਸਕਦੇ ਹਾਂ। ਬੜੀਆਂ ਹੀ ਪਿਆਰ ਵਾਲੀਆਂ ਦ੍ਰਿਸ਼ਟੀਆਂ ਉਹਨਾਂ ਦੀਆਂ। ਤੇ ਦ੍ਰਿਸ਼ਟੀ ਆਪਾਂ ਜਿੰਨੀ ਘੱਟ ਰੱਖਾਂਗੇ, ਓਨਾ ਹੀ ਜ਼ਿਆਦਾ ਆਪਾਂ ਨੂੰ ਇਹਦੇ ਵਿੱਚ ਬੈਨੀਫਿਟ ਮਿਲਦਾ, ਤਾਂ ਜੋ ਸਾਡੇ ਚੰਦ ਸੂਰਜ ਹਮੇਸ਼ਾ ਹੀ ਸਮ ਰਹਿਣ। ਅਸੀਂ ਪਰਮਾਤਮਾ ਦੀ ਜੋ ਜੋਤ ਹੈ, ਪਰਮਾਤਮਾ ਦਾ ਪ੍ਰਕਾਸ਼ ਹੈ, ਉਹਨੂੰ ਆਪਣੇ ਦਿਨ ਦੇ ਕੰਮਚਾਰੀਏ ਦੇ ਵਿੱਚ ਵੀ ਦੇਖਦੇ ਰਹੀਏ, ਪਰਮਾਤਮਾ ਦੇ ਨਾਲ ਕਨੈਕਟ ਰਹੀਏ। ਸੋ ਵਾਹਿਗੁਰੂ, ਤੁਸੀਂ ਜਿੱਥੋਂ ਵੀ ਜਿਸ ਵੀ ਚੈਨਲ ਦੀ ਗੱਲ ਕਰਦੇ ਆ, ਉਹ ਠੀਕ ਕਰਵਾਉਂਦੇ ਆ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਘਰ ਦੇ ਵਿੱਚ ਬਿਨਾਂ ਕਿਸੇ ਟ੍ਰੇਨਿੰਗ ਤੋਂ ਇਸ ਚੀਜ਼ ਨੂੰ ਕਰਨਾ ਸ਼ੁਰੂ ਕਰ ਦੇਣਾ। ਜੇ ਤੁਸੀਂ ਇਹ ਕਰਨਾ ਚਾਹੁੰਦੇ ਆ, ਗੁਰਮੁਖ ਪਿਆਰਿਆਂ ਦੇ ਨਾਲ ਜੋ ਵੀ ਕਥਾ ਵਿਚਾਰਾਂ ਕਰਦੇ ਨੇ, ਤੁਸੀਂ ਉਹਨਾਂ ਦੀ ਸੰਗਤ ਦੇ ਵਿੱਚ ਜਾ ਕੇ ਉਹਨਾਂ ਦੇ ਨਾਲ ਵਿਚਾਰ ਕਰਕੇ ਇਸ ਵਿਧੀ ਦੇ ਬਾਰੇ ਪੁੱਛ ਸਕਦੇ ਆ। ਸਮਝਣ ਤੋਂ ਬਾਅਦ ਆਪਾਂ ਇਸ ਵਿਧੀ ਨੂੰ ਬਾਰ-ਬਾਰ ਕਰਨਾ ਹੁੰਦਾ। ਤੇ ਕਈ ਜੀਵ ਤਾਂ ਇੰਨੇ ਵਡਭਾਗੀ ਹੁੰਦੇ ਆ, ਉਹ ਜਦੋਂ ਹੀ ਆਪਣਾ ਇੱਥੇ ਧਿਆਨ ਲਾ ਲਓ ਜਾਂ ਆਸਣ ਲਾ ਲਓ ਜਾਂ ਇਸ ਵਿਧੀ ਦੇ ਉੱਤੇ ਪ੍ਰੈਕਟਿਸ ਕਰਦੇ ਆ, ਤਾਂ ਉਹਨਾਂ ਦੀ ਜੋ ਦ੍ਰਿਸ਼ਟੀ ਆ ਇੱਕ ਦ੍ਰਿਸ਼ਟ ਹੋ ਜਾਂਦੀ ਆ ਤੇ ਉਹਨਾਂ ਨੂੰ ਪਰਮਾਤਮਾ ਦੇ ਪ੍ਰਕਾਸ਼ ਦੇ ਦਰਸ਼ਨ ਹੋ ਜਾਂਦੇ ਆ। ਇਹ ਜੋ ਵਿਧੀ ਆ, ਆਪਣੀ ਹੀ ਦ੍ਰਿਸ਼ਟੀ ਨੂੰ ਕੰਟਰੋਲ ਦੇ ਵਿੱਚ ਰੱਖਣ ਵਾਸਤੇ ਆ, ਪਿਆਰ ਵਾਲੀ ਦ੍ਰਿਸ਼ਟੀ ਆ ਇਹ। ਆਪਾਂ ਕੰਮਕਾਰ ਕਰਦੇ ਹੋਏ, ਤੁਰਦੇ ਫਿਰਦੇ, ਕਿਸੇ ਨਾਲ ਵਿਚਾਰਾਂ ਕਰਦੇ ਹੋਏ ਆਪਣੀ ਇਹ ਦ੍ਰਿਸ਼ਟੀ ਹਮੇਸ਼ਾ ਹੀ ਬਣਾ ਕੇ ਰੱਖ ਸਕਦੇ ਹਾਂ। ਤੇ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਉਹ ਤਾਂ ਆਪਾਂ ਕਰਦੇ ਹੀ ਰਹਿਣਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।